ਸਤਿ ਸ਼੍ਰੀ ਅਕਾਲ ਜੀ, ਕਿਵੇਂ ਤੁਸੀਂ ਸਾਰੇ? ਉਮੀਦ ਹੈ ਤੁਸੀਂ ਬਹੁਤ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ। ਮੈਂ ਸਿਮਰਨ ਤੁਹਾਡਾ Pohir family Vlog ਵਿੱਚ ਸਵਾਗਤ ਕਰਦੀ ਹਾਂ ਜੀ। ਹਾਂਜੀ, ਆਪਾਂ ਅੱਜ ਚੱਲੇ ਸੀਗੇ ਮੋਟਰ ਤੇ। ਬੱਚੇ ਕਹਿੰਦੇ ਸਾਨੂੰ ਲੈ ਕੇ ਚੱਲੋ, ਦੇਖ ਕੇ ਨਹੀਂ ਆਏ ਹੈਗੇ ਕਹਿੰਦੇ ਹਜੇ ਤੱਕ ਅਸੀਂ ਸਮਾਰ ਕੇ। ਮੈਂ ਕਿਹਾ ਚਲੋ ਤੁਹਾਨੂੰ ਲੈ ਚੱਲਦੇ ਹਾਂ। ਚਲੋ ਜੀ, ਆਪਾਂ ਅੱਜ ਤੁਰ ਕੇ ਹੀ ਜਾ ਰਹੇ ਹਾਂ, ਨਾਲ ਬੱਚੇ ਨੇ। ਚਲੋ ਚੱਲਦੇ ਹਾਂ ਜੀ।
ਕੀ ਆ ਉਹ ਨੀ ਕੱਟਿਆ ਜਾਂਦਾ, ਕਿੰਨੀ ਮੁਸ਼ਕਲ ਫਸਲ ਨੂੰ ਖਰਾਬ ਕਰਦਾ। ਮੈਂ ਵੀ ਨਾ ਇੱਕ ਦਿਨ ਇਹਨਾਂ ਚ ਆਈ ਲਾਈ। ਉਹ ਦੇਖੋ ਸਾਈ ਦੀਆਂ ਗੱਲਾਂ ਕਰਦਾ ਵਾ।
ਕੀ ਹੋ ਗਿਆ ਹੈ?
ਆਪਣੇ ਖੇਤ ਹੀ ਆ, ਆਪਣੇ ਖੇਤ ਹੀ ਹੋਣਗੇ ਅੱਗੇ। ਮੈਂ ਵੀ ਐਂ ਕਰਾਇਆ ਕਰੂੰ, ਲਵਾਇਆ ਕਰੂੰ, ਮੈਂ ਵੀ ਲਵਾਇਆ ਕਰੂੰ।
ਹਾਂ, ਕੀ ਕਰਾਇਆ ਕਰੇਗਾ? ਹੈਂ, ਕੀ ਲਾਉਂਦੇ ਨੇ?
ਪਤਾ ਨਹੀਂ।
ਪਤਾ ਤਾਂ ਹੈ ਨਹੀਂ ਤੈਨੂੰ ਕੀ ਲਾਉਂਦੇ ਨੇ।
ਚਲ ਜਦੋਂ ਵੱਡਾ ਹੋ ਜੂ ਉਦੋਂ ਪਤਾ ਲੱਗ ਜੂਗਾ।
ਹੈਂ,
ਤਾਂ ਅਰੇ ਲਾਲ ਲਾਲ ਲਾਲ।
ਇਹ ਜੀਰੀ ਲਾਉਂਦੇ ਨੇ ਪੁੱਤ, ਜੀਰੀ ਲਾਉਂਦੇ ਨੇ ਇਹ।
ਹਾਂ, ਐ ਲੱਗਦੀ
ਹੋਰ ਐਂ ਲੱਗਦੀ ਆ।
ਮੰਦ
ਤੈਨੂੰ ਪਤਾ ਨਹੀਂ ਸੀ ਪਹਿਲਾਂ?
ਨਾ।
ਸੱਚੀ?
ਤਾਂ ਕੋਈ ਵੀ ਕੋਈ ਵੀ ਫਸਲ ਬਾਰੇ ਨਹੀਂ ਪਤਾ।
ਹੈਂ,
ਤਾਂ ਕੋਈ ਵੀ ਫਸਲ ਬਾਰੇ ਨਹੀਂ ਪਤਾ।
ਫਸਲ ਬਾਰੇ ਨਹੀਂ ਪਤਾ?
ਨਾ।
ਫਿਰ ਦੇਖਿਆ ਕਰੋ ਪੁੱਤ, ਪੁੱਛਿਆ ਕਰੋ ਜੇ ਕੁਛ ਨਹੀਂ ਪਤਾ ਹੁੰਦਾ।
ਇਹ ਜਿਹੜੀ ਐਂ ਕਾਹਤੋਂ ਲੱਗਦੀ ਆ?
ਹੂੰ,
ਹਾਂ, ਇਹ ਜਿਹੜੀ ਐਂ ਕਾਹਤੋਂ ਲੱਗਦੀ ਆ? ਬਸ ਹੱਥ 'ਚ ਫੜੀ ਐਂ ਐਂ ਲੱਗਦੀ।
ਹੋਰ ਇਹ ਐਂ ਲੱਗਦੀ ਹੁੰਦੀ ਆ। ਹੂੰ ਹੂੰ
ਬੀਜ ਨਹੀਂ ਹੁੰਦੇ, ਬੀਜ ਨਹੀਂ ਹੁੰਦੇ।
ਬੀਜ ਨਹੀਂ ਗੋਂਦੇ ਇਹਦੇ। ਕਹਿੰਦਾ ਬੀਜ ਨਹੀਂ ਗੋਂਦੇ, ਬੀਜ ਨਹੀਂ ਗੋਂਦੇ ਪੁੱਤ, ਇਹ ਐਂ ਲੱਗਦੀ ਹੁੰਦੀ ਹੈ। ਹੂੰ, ਪਾਪਾ ਨੂੰ ਹਾਕ, ਪਾਪਾ ਨੂੰ ਹਾਕ,
ਨੇੜੇ ਜਾ ਕੇ, ਨੇੜੇ ਜਾ ਕੇ, ਥੋੜਾ ਜਿਹਾ ਨੇੜੇ। ਮਰ ਭਾਗ ਗਿਆ ਉਹ।
ਹਾਕ ਮਾਰ ਪਾਪਾ ਨੂੰ ਕਿ ਪਾਪਾ ਅਸੀਂ ਆ ਗਏ।
ਪਾਪਾ, ਉਹ ਪਾਪਾ ਨਹੀਂ ਹੈਗੇ ਉਹ।
ਹੈਂ, ਪਾਪਾ ਨੇ
ਪਾਪਾ ਹੀ ਨੇ। ਤੈਨੂੰ ਪਾਪਾ ਦੀ ਪਛਾਣ।
ਉਹਦੇ ਪਾਪਾ ਨੇ।
ਹਾਏ, ਉਹ ਕੀ
ਮੈਂ ਕਿਹਾ ਮੋਟਰ ਕਿਹਨੇ ਬੰਦ ਕਰਤੀ?
ਮੋਟਰ ਉਹਨੇ ਬੰਦ ਕਰਤੀ ਆ ਤੇਰੀ ਨੇ।
ਅੱਛਾ, ਲੋ ਜੀ, ਆਪਾਂ ਆਏ ਸੀਗੇ ਮੋਟਰ ਤੇ ਗੇੜਾ ਮਾਰਨ। ਨਿਉਆਂ ਦਾ ਆਪਣਾ ਸਾਰਾ ਕੰਮ ਸੀ ਉਹ ਨਿਬੜ ਗਿਆ, ਬਸ ਹੁਣ ਭਰਤ ਪਾਉਣੀ ਸਟਾਰਟ ਕਰਾਂਗੇ। ਹੁਣ ਮੈਂ ਤੁਹਾਨੂੰ ਦਿਖਾਉਣੀ ਆ ਵੀ ਕੀ ਕੀ ਚੀਜ਼ ਬਣੂਗੀ। ਹੁਣ ਤੁਹਾਨੂੰ ਦੱਸਦੀ ਆ ਜੀ ਮੈਂ। ਇੱਥੋਂ ਆਪਣਾ ਇਹ ਆ ਹੈਗੀ ਜਿਹੜੀ ਕੰਧ ਇਹ ਵਿਹੜੇ ਦੀ ਹੈ, ਇਹ ਵਿਹੜਾ ਰਹੂਗਾ ਆਪਣਾ।
ਇਹ ਸਾਰਾ ਵਿਹੜਾ ਰਹੂਗਾ ਜੀ, ਠੀਕ ਠੀਕ ਰਹਿ ਜਾਊਗਾ ਵਿਹੜਾ ਆਪਣਾ, ਨਾ ਤਾਂ ਜ਼ਿਆਦਾ ਛੋਟਾ ਹੀ ਰਹੂਗਾ ਨਾ ਵੱਡਾ ਹੀ ਰਹੂਗਾ। ਅਠਾਰਾਂ ਕੁ ਫੁੱਟ, ਅਠਾਰਾਂ ਉੱਨੀ ਫੁੱਟ ਦਾ ਵਿਹੜਾ ਰਹਿ ਜੂ ਆਪਣਾ। ਤੇ ਆ ਬਾਉਂਡਰੀ ਹੈ ਆਪਣੀ, ਇਹਦੇ ਵਿੱਚ ਸਰੀਆ ਵਗੈਰਾ ਭਰਨਾ ਹਜੇ। ਤੇ ਜਿਹੜੀ ਆਪਣੇ ਘਰ ਦੀਆਂ ਨਿਉਆਂ ਸੀ ਸਾਰੀਆਂ ਅੰਦਰਲੀਆਂ, ਉਹਨਾਂ ਵਿੱਚ ਸਰੀਆ ਸਾਰਾ ਭਰਿਆ ਗਿਆ। ਥੋੜ੍ਹਾ ਜਿਹਾ ਹੀ ਰਹਿ ਗਿਆ, ਪੋਰਚ ਦਾ ਏਰੀਆ ਰਹਿ ਗਿਆ ਥੋੜ੍ਹਾ ਜਿਹਾ। ਹੁਣ ਮੈਂ ਤੁਹਾਨੂੰ ਦਿਖਾਉਣੀ ਆ। ਆਹ ਤਾਂ ਪੰਜ ਪੰਜ ਫੁੱਟ ਆਪਾਂ ਜਗ੍ਹਾ ਛੱਡੀ ਹੋਈ ਹੈ। ਇਹ ਦੋ ਸਾਈਡ ਤੇ ਛੱਡੀ ਹੋਈ ਹੈ, ਇੱਕ ਐ ਨੂੰ ਛੱਡੀ ਹੋਈ ਹੈ ਲੰਬੀ, ਤੇ ਇੱਕ ਉਹ ਜਿਹੜੀ ਸਾਹਮਣੇ ਐ ਜਾਂਦੀ ਹੈ ਉਧਰੋਂ ਛੱਡੀ ਹੋਈ ਹੈ। ਤੀਸਰੀ ਸਾਈਡ ਨਹੀਂ ਛੱਡੀ ਹੋਈ, ਦੋ ਸਾਈਡ ਹੈ ਜਿਹੜੀ ਉਹ ਜਗ੍ਹਾ ਪੰਜ ਪੰਜ ਫੁੱਟ ਛੱਡੀ ਹੋਈ ਹੈ। ਆਹ ਆ ਗਿਆ ਆਪਣਾ ਪੋਰਚ। ਇਹ ਪੋਰਚ ਆ ਗਿਆ ਜੀ, ਕਾਫੀ ਖੁੱਲ੍ਹਾ ਪੋਰਚ ਹੈ ਆਪਣਾ, ਵਧੀਆ, ਬਹੁਤ ਵਧੀਆ। ਜੇ ਇੱਕ ਗੱਡੀ ਵੀ ਲਾ ਦਈਏ ਤਾਂ ਵੀ ਆਪਣਾ ਬਹੁਤ ਵਧੀਆ ਮੰਜੇ ਮੁੰਜੇ ਡਾਹ ਕੇ ਬੈਠ ਸਕਦੇ ਹਾਂ ਉਰੇ। ਹੁਣ ਮੈਂ ਉੱਤੇ ਚੜ੍ਹ ਕੇ ਦਿਖਾਉਣੀ ਆ ਤੁਹਾਨੂੰ, ਮੈਨੂੰ ਚੜ੍ਹਨਾ ਪਊਗਾ ਉੱਤੇ। ਓਹੋ, ਆਹ ਕਿਚਨ ਆ ਗਿਆ ਆਪਣਾ। ਇਹ ਕਿਚਨ ਹੈਗਾ ਜੀ ਆਪਣਾ ਬਾਰਾਂ ਬਾਏ ਬਾਰਾਂ ਦਾ। ਹੁਣ ਮੈਂ ਹੋਰ ਉੱਤੇ ਚੜ੍ਹਾਂ, ਗਿਰ ਵੀ ਨਾ ਜਾਵਾਂ ਕਿਤੇ। ਦੇਖੋ, ਦਿਖਾਉਣੀ ਆ ਮੈਂ, ਵੀਰ ਜੀ ਹੱਸਦੇ ਨੇ। ਆਹ ਆ ਗਿਆ ਆਪਣਾ ਡਰਾਇੰਗ ਰੂਮ ਤੇ ਆਹ ਆ ਗਿਆ ਆਪਣਾ ਸਟੋਰ। ਡਰਾਇੰਗ ਰੂਮ ਹੈਗਾ ਆਪਣਾ ਬਾਰਾਂ ਬਾਏ ਤੇਰਾਂ ਦਾ ਤੇ ਸਟੋਰ ਹੈਗਾ ਆਪਣਾ ਦਸ ਬਾਏ ਬਾਰਾਂ ਦਾ। ਤੇ ਉਹਦੇ ਨਾਲ ਹੈ ਜਿਹੜਾ ਉਹ ਦੇਖੋ ਬਾਹਰਲਾ ਆਪਣਾ ਵਾਸ਼ਰੂਮ ਬਣੂਗਾ ਜੀ, ਬਾਥਰੂਮ ਕਹਿ ਲਓ, ਵਾਸ਼ਰੂਮ ਕਹਿ ਲਓ, ਉਹ ਬਣੂਗਾ। ਉਹ ਵੀ ਕਾਫੀ ਖੁੱਲ੍ਹਾ। ਹੁਣ ਨਾ ਇੱਥੇ ਤਾਜ਼ਾ ਸੀਮਿੰਟ ਲਾਇਆ ਹੋਇਆ ਇਸ ਜਗ੍ਹਾ ਤੇ, ਇੱਥੇ ਮੈਂ ਤੁਰ ਨਹੀਂ ਸਕਦੀ। ਉਹ ਆਪਣਾ ਵਾਸ਼ਰੂਮ ਬਣ ਜੂਗਾ, ਉਹ ਵੀ ਕਾਫੀ ਖੁੱਲ੍ਹਾ ਵਧੀਆ, ਉਹ ਬਾਹਰਲਾ ਰੱਖ ਲਿਆ ਆਪਾਂ। ਤੇ ਉਹਦੇ ਨਾਲ ਹੀ ਆਪਾਂ ਮਿਸਤਰੀ ਨੂੰ ਕਹਿ ਕੇ ਮਤਲਬ ਆਪਣਾ ਵਾਸ਼ਿੰਗ ਮਸ਼ੀਨ ਧਰਨ ਵਾਸਤੇ ਸਾਰੀ ਸੈਟਿੰਗ ਕਰਵਾ ਲਾਂਗੇ। ਤੇ ਉਹਦੇ ਨਾਲ ਹੀ ਜਿਹੜੇ ਉੱਤੇ ਟੈਂਕੀ ਧਰੀ ਹੋਈ ਹੈ, ਉਹ ਆਪਣਾ ਹੈਗਾ ਮੋਟਰ ਵਾਲਾ ਕੋਠਾ। ਇਹ ਕੋਠਾ ਨਾ ਆਪਣੇ ਵਿਹੜੇ ਦੇ ਵਿੱਚੋਂ ਆਉਂਦਾ ਸੀਗਾ ਤੇ ਫਿਰ ਆਪਾਂ ਇਹ ਵਿੱਚ ਨਹੀਂ ਲਿਆ ਹੈਗਾ। ਇਹਦੇ ਨਾਲ ਨਾਲ ਆਪਣੇ ਜਿਹੜੇ ਘਰ ਦੀ ਇਹ ਕੰਧ ਆ ਜੂਗੀ।
ਇਹ ਕੋਠਾ ਬਾਹਰ ਹੀ ਰਹਿ ਜੂਗਾ ਜੀ। ਉਹ ਦੋਨੋਂ ਭਰਾ ਖੜੇ ਨੇ, ਵੀਰ ਜੀ ਵੱਡੇ ਤੇ ਡਾਕਟਰ ਸਾਹਿਬ, ਉਹ ਵੀ ਡਾਕਟਰ ਸਾਹਿਬ ਹੀ ਨੇ ਜਿਹੜੇ ਵੱਡੇ ਵੀਰ ਜੀ ਨੇ। ਇਹ ਦੋਨੋਂ ਭਰਾ ਡਾਕਟਰ ਨੇ ਜੀ। ਚਲੋ, ਆਹ ਸਟੋਰ ਆ ਆਪਣਾ। ਆਹ ਹੈਗੀ ਆਪਣੀ ਲੌਬੀ। ਲੌਬੀ ਹੈਗੀ ਜੀ ਆਪਣੀ ਕਾਫੀ ਖੁੱਲੀ ਆ। ਲੌਬੀ ਹੈਗੀ ਆਪਣੀ ਸਤਾਰਾਂ ਬਾਏ ਪਤਾ ਨਹੀਂ ਕਿੰਨੇ, ਬਾਈ ਤੇਈ, ਪਤਾ ਨਹੀਂ ਕਿੰਨੀ ਆ, ਇਹ ਮੈਨੂੰ ਚੰਗੀ ਤਰ੍ਹਾਂ ਨਹੀਂ ਪਤਾ। ਹੁਣ ਮੈਂ ਥੱਲੇ ਉਤਰਦੀ ਹਾਂ। ਹਾਏ ਹੋ, ਆ ਆ ਗਿਆ ਆਪਣਾ ਕੀ ਹੁੰਦਾ ਡਰੈਸਿੰਗ ਏਰੀਆ, ਉਹਦੇ ਨਾਲ ਆ ਗਿਆ ਆਪਣਾ ਬਾਥਰੂਮ। ਠੀਕ ਹੈ, ਉਹ ਦੇਖੋ ਆਹ ਡਰੈਸਿੰਗ ਏਰੀਆ ਆ ਗਿਆ, ਇਹਦੇ ਵਿੱਚ ਆਪਣੇ ਕਬਰਡ ਵਗੈਰਾ ਬਣਨਗੇ। ਆਹ ਆ ਗਿਆ ਆਪਣਾ ਰੂਮ, ਇਹ ਆ ਗਿਆ ਆਪਣਾ ਤੇਰਾਂ ਬਾਏ ਬਾਰਾਂ ਦਾ ਇਹ ਰੂਮ ਆਪਣਾ ਆ ਗਿਆ ਇੱਕ। ਤੇ ਆਹ ਆ ਗਿਆ ਆਪਣਾ ਵਾਸ਼ਰੂਮ, ਬਾਥਰੂਮ ਕਹਿ ਲਓ, ਚਲੋ ਬਾਥਰੂਮ ਆ ਗਿਆ। ਤੇ ਇਹ ਵੀ ਕਾਫੀ ਖੁੱਲ੍ਹਾ ਹੈ, ਬਣੇ ਤੋਂ ਫਿਰ ਨਾ ਫਿਰ ਪਤਾ ਲੱਗੂਗਾ, ਕਾਫੀ ਖੁੱਲ੍ਹਾ ਹੈ ਇਹ। ਆਹ ਜਿਹੜੀ ਜਗ੍ਹਾ ਹੈ, ਆਹ ਦੇਖੋ, ਇਹ ਨਾ ਪਹਿਲਾਂ ਇਹ ਸਾਰਾ ਆਹ ਵਾਲਾ ਇਹ ਸਾਰਾ ਬਾਥਰੂਮ ਦਾ ਏਰੀਆ ਸੀ, ਇੱਥੋਂ ਐ ਜਾ ਕੇ ਸਾਰਾ। ਇਹ ਫਿਰ ਮਿਸਤਰੀ ਸਾਹਿਬ ਕਹਿੰਦੇ ਨਾ ਵੀ ਮਤਲਬ ਜਿਹੜੀ ਆਹ ਜਗ੍ਹਾ ਹੈ, ਇਹ ਮੈਂ ਦੋ ਦੋ ਫੁੱਟ ਦੋ ਫੁੱਟ ਕਹਿੰਦੇ ਪਿੱਛੇ ਹਟਾ ਕੇ ਕਰੂੰਗਾ, ਵੀ ਜਿਹੜੇ ਲੌਬੀ ਦੇ ਵਿੱਚ ਉਹ ਨਹੀਂ ਲੱਗਦੇ ਸ਼ੈਂਕ ਵਗੈਰਾ ਮਿਰਰ ਲਗਾ ਕੇ, ਵੀ ਇਹ ਉਹ ਚੀਜ਼ ਬਣੂਗੀ, ਅੰਦਰ ਹੀ ਰਹਿ ਜੂਗੀ ਆਪਣੇ ਨਾ, ਫਿਰ ਲੌਬੀ ਦੇ ਬਾਹਰ ਜੇ ਨਹੀਂ ਆਊਗੀ ਚੀਜ਼, ਉਹ ਉਹ ਬਣੂਗੀ। ਆਹ ਹੈਗਾ ਆਪਣਾ ਵੱਡਾ ਰੂਮ, ਮਾਸਟਰ ਬੈੱਡਰੂਮ ਕਹਿੰਦੇ ਜਿਹਨੂੰ। ਇਹ ਹੈਗਾ ਜੀ ਆਪਣਾ ਬਾਰਾਂ ਬਾਏ ਸਤਾਰਾਂ ਦਾ। ਪਹਿਲਾਂ ਇਹ ਬਾਰਾਂ ਬਾਏ ਸੋਲਾਂ ਦਾ ਬਣਨਾ ਸੀਗਾ, ਫਿਰ ਪਤਾ ਨਹੀਂ ਕੀ ਹੋਇਆ, ਮਿਸਤਰੀ ਸਾਹਿਬ ਕਹਿੰਦੇ ਵੀ ਇਹ ਬਣ ਗਿਆ ਆਪਣਾ ਬਾਰਾਂ ਬਾਏ ਸਤਾਰਾਂ ਦਾ। ਤੇ ਆਹ ਜਿਹੜੀ ਆਲੇ ਦੁਆਲੇ ਆ ਜੀ, ਇਹ ਆਪਣੀ ਪੰਜ ਪੰਜ ਫੁੱਟ ਜਿਹੜੀ ਬਾਊਂਡਰੀ ਛੱਡੀ ਹੋਈ ਹੈ ਉੱਥੇ ਤੱਕ, ਉਹ ਉੱਥੇ ਤੱਕ, ਉੱਪਰ ਤੱਕ, ਇੱਥੋਂ ਐ ਜਾ ਕੇ ਐਵੇਂ ਖੁੱਲ੍ਹੀ ਹੈ ਪੂਰੀ ਉੱਥੇ ਤੱਕ। ਠੀਕ ਹੈ ਜੀ, ਬਾਕੀ ਤੁਹਾਨੂੰ ਸਾਰਾ ਉਦੋਂ ਪਤਾ ਲੱਗੂ ਜਦੋਂ ਭਰਤ ਵਗੈਰਾ ਪੈ ਗਈ, ਕੰਧਾਂ ਉੱਚੀਆਂ ਹੋ ਗਈਆਂ ਵਿੱਚੋਂ ਫਿਰ ਕੇ ਹੈ ਨਾ, ਫੇਰ ਪਤਾ ਲੱਗੂਗਾ। ਦੇਖੋ ਜੀ, ਲੌਬੀ ਹੈ ਜਿਹੜੀ ਆਪਣੀ ਕਾਫੀ ਖੁੱਲ੍ਹੀ ਹੈ। ਇੱਥੋਂ ਆਪਣੇ ਪੌੜੀਆਂ ਚੜ੍ਹਨਗੀਆਂ, ਜਿਹੜੀ ਆਹ ਚੀਜ਼ ਹੈ, ਇੱਥੋਂ ਐ ਪੌੜੀਆਂ ਚੜ੍ਹ ਕੇ ਐ ਜਾਣਗੀਆਂ ਜੀ ਉੱਪਰ ਨੂੰ, ਐ ਚਲੇ ਜਾਣਗੀਆਂ ਇਹ। ਆਹ ਦੇਖੋ, ਠੀਕ ਹੈ।
ਇਹ ਸਾਰੀ ਤੁਹਾਨੂੰ ਹੁਣ ਮੈਂ ਦਿਖਾਤੀ ਵੀ ਕੀ ਕੀ ਚੀਜ਼ ਆਪਣੇ ਬਣੂਗੀ। ਪਹਿਲਾਂ ਆਪਾਂ ਨਿਚਲੇ ਨੀਚੇ ਵਾਲਾ ਪੋਰਸ਼ਨ ਤਿਆਰ ਕਰਾਂਗੇ, ਫਿਰ ਹੌਲੀ ਹੌਲੀ ਜਦੋਂ ਪਰਮਾਤਮਾ ਨੇ ਮਿਹਰ ਕੀਤੀ ਫਿਰ ਉੱਪਰ ਬਣਾਵਾਂਗੇ ਜੀ। ਠੀਕ ਹੈ, ਚਲੋ ਜੀ, ਠੀਕ ਹੈ ਜੀ।